Audio Jungle. Audio Jungle.
ਅੱਜ ਮੀਟਿੰਗ ਹੋਈ ਆ ਜੀ ਇੱਥੇ ਜੀ, ਕਿਸ ਮੁੱਦੇ ਤੇ ਹੋਈ ਹੈ ਜੀ?
ਇਹ ਤਾਂ ਤੁਸੀਂ ਦੇਖੋ, ਇੱਥੇ ਪਹਿਲਾਂ ਵੀ ਕਈ ਮੀਟਿੰਗਾਂ 'ਚ ਤੁਸੀਂ ਆਏ ਹੋ, ਮੀਟਿੰਗਾਂ ਹੁੰਦੀਆਂ ਇੱਥੇ। ਅੱਜ ਦੇਖੋ, ਅੱਜ ਦਾ ਸਮਾਂ ਜਿਹੜਾ ਮੀਟਿੰਗ ਹੈ ਕਿ ਬੀਜੇਪੀ ਜਿਹੜੀ ਹੈ ਉਹਨੂੰ ਪੰਜਾਬ 'ਚ ਕਿਵੇਂ ਸਟਰੈਂਥਨ ਕਰਨਾ ਸੀ, ਕਿਉਂਕਿ ਪਹਿਲਾਂ ਤੁਸੀਂ ਇੱਕ ਮੀਟਿੰਗ ਪਹਿਲਾਂ ਵੀ ਕਵਰ ਕੀਤੀ ਸੀ, ਜਿਹਦੇ ਵਿੱਚ ਹਾਂ ਜੀ ਅਵਿਨਾਸ਼ ਰਾਏ ਖੰਨਾ ਜੀ ਆਏ ਸੀ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਅਸੀਂ ਪੰਜਾਬ ਦੇ ਵਿੱਚ ਸਾਰੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ 'ਤੇ ਲੜ ਰਹੇ ਹਾਂ ਇਲੈਕਸ਼ਨ, ਇਕੱਲਾ ਲੜ ਨਹੀਂ ਰਹੇ, ਅਸੀਂ ਜਿੱਤਣਾ ਹੈ। ਇਹ ਜਿੱਤਣ ਦੀ ਤਿਆਰੀ ਲਈ ਅੱਜ ਇੱਕ ਮੀਟਿੰਗ ਵਿਸ਼ੇਸ਼ ਤੌਰ 'ਤੇ ਹੋਈ ਹੈ ਤਾਂ ਕਿ ਜਿਹੜੇ ਪੰਜਾਬ ਦੀ ਵੀ ਜਿਹੜੀ ਨੁਹਾਰ ਹੈ ਉਹ ਬਦਲੀ ਜਾ ਸਕੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਬੜੇ ਲੋਕ ਪਹਿਲਾਂ ਵੀ ਇਲੈਕਸ਼ਨ ਲੜਿਆ, ਅਸੀਂ ਐਂ ਕਰ ਲਾਂਗੇ, ਉਹ ਕਰ ਲਾਂਗੇ, ਹੋਇਆ ਕੁਛ ਨਹੀਂ। ਜੇ ਹੋਣਾ ਤਾਂ ਤਾਂ ਹੀ ਹੋ ਸਕਦਾ ਜਿਵੇਂ ਮੋਦੀ ਜੀ ਕਹਿੰਦੇ ਡਬਲ ਇੰਜਣ ਸਰਕਾਰ। ਡਬਲ ਇੰਜਣ ਜੇ ਲੱਗੂਗਾ ਤਾਂ ਗੱਡੀ ਦਾ ਇੱਕ ਇੰਜਣ ਜੇ ਖਰਾਬ ਵੀ ਹੋ ਜਾਏ, ਦੂਆ ਨੂੰ ਖਿੱਚ ਕੇ ਲੈ ਜਾਂਦਾ। ਅਤੇ ਅੱਜ ਇਸੇ ਦੇ ਸੰਬੰਧ ਵਿੱਚ ਸਾਡੇ ਮੈਡਮ ਰਾਏ ਸਾਹਿਬ ਆਏ ਨੇ ਉਰੇ, ਜਿਨ੍ਹਾਂ ਦੇ ਪਿਤਾ ਜੀ ਐਮ ਐਲ ਏ, ਜਿਨ੍ਹਾਂ ਦਾ ਤਜਰਬਾ ਵੀ ਹੈ, ਔਰ ਇਹਨਾਂ ਨੇ ਅੱਜ ਪਾਰਟੀ ਦੇ ਜਿਹੜੇ ਜਿੰਨੇ ਵਰਕਰ ਨੇ ਉਹਨਾਂ ਨੂੰ ਕਿਹਾ ਕਿ ਆਪਾਂ ਬੀਜੇਪੀ ਲਈ ਵੱਧ ਤੋਂ ਵੱਧ ਜ਼ੋਰ ਲਾ ਕੇ ਕੰਮ ਕਰੀਏ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਵੋਟ ਬੈਂਕ ਆ ਵਧੇ ਅਤੇ ਬੀਜੇਪੀ ਜਿੱਤ ਕੇ ਆਪਣੀਆਂ ਸੀਟਾਂ ਜਿਹੜੀਆਂ ਸੈਂਟਰ ਦੇ ਵਿੱਚ ਮੋਦੀ ਜਿਹੜਾ ਕਹਿੰਦਾ ਚਾਰ ਸੌ ਪਾਰ, ਉਹਦੇ ਵਿੱਚ ਅਸੀਂ ਯੋਗਦਾਨ ਪਾ ਸਕੀਏ।
ਕੀ ਨਾਮ ਜੀ ਮੈਡਮ ਜੀ?
ਹਾਂਜੀ, ਅਮਨਪ੍ਰੀਤ ਕੌਰ ਰਾਏ। ਮੈਂ ਸਰਦਾਰ ਸ਼ਮਸ਼ੇਰ ਸਿੰਘ ਰਾਏ, ਐਕਸ ਐਮ ਐਲ ਏ ਚਮਕੌਰ ਸਾਹਿਬ, ਉਹਨਾਂ ਦੀ ਬੇਟੀ ਹੈਗੀ ਹਾਂ ਜੀ।
ਅੱਜ ਮੀਟਿੰਗ ਰੱਖੀ ਹੈ ਜੀ ਸਮਰਾਲੇ ਜੀ।
ਹਾਂਜੀ।
ਕਿਸ ਮੁੱਦੇ ਤੇ ਰੱਖੀ ਹੈ ਜੀ?
ਮੈਂ ਮੀਟਿੰਗ ਸਪੈਸ਼ਲੀ ਮੈਨੂੰ ਅਜੀਤ ਗੁਪਤਾ ਜੀ ਵੱਲੋਂ ਕਾਲ ਗਿਆ ਸੀਗਾ ਤੇ ਇਹਨਾਂ ਦੁਆਰਾ ਮੀਟਿੰਗ ਰੱਖੀ ਗਈ। ਡਾਕਟਰ ਸਾਹਿਬ ਦਾ ਸਾਥ ਸਹਿਯੋਗ ਨਾਲ ਅਸੀਂ ਪਾਰਟੀ ਦੀ ਮਜ਼ਬੂਤੀ ਲਈ ਮੀਟਿੰਗ ਰੱਖੀ ਹੈਗੀ ਹੈ ਤਾਂ ਕਿ ਪਾਰਟੀ ਨੂੰ ਜ਼ਿਲ੍ਹਾ ਪੱਧਰੀ ਤੇ ਮਜ਼ਬੂਤ ਕੀਤਾ ਜਾਵੇ ਅਤੇ ਜੋ ਵੀ ਇੱਥੇ ਲੋਕਲ ਇਸ਼ੂਜ਼ ਹੈਗੀਆਂ ਉਹਨਾਂ ਨਾਲ ਡਿਸਕਸ਼ਨ ਕੀਤੀ ਜਾਵੇ। ਤੇ ਸੈਕੰਡਲੀ ਮੈਂ ਖੁਦ ਆਪ, ਮੇਰੇ ਪਿਤਾ ਜੀ ਐਕਸ ਐਮ ਐਲ ਏ ਸਰਦਾਰ ਸ਼ਮਸ਼ੇਰ ਸਿੰਘ ਰਾਏ ਚਮਕੌਰ ਸਾਹਿਬ ਤੋਂ ਨੇ ਅਤੇ ਐਮ ਪੀ ਦੀ ਇਲੈਕਸ਼ਨ ਵੀ ਉਹ ਕੰਟੈਸਟ ਕਰ ਚੁੱਕੇ ਹੈ। ਅਗਰ ਪਾਰਟੀ ਮੇਰੇ 'ਤੇ ਵਿਸ਼ਵਾਸ ਕਰਦੀ ਹੈ ਤਾਂ ਮੈਂ ਇਹ ਸੀਟ ਪਾਰਟੀ ਦੀ ਝੋਲੀ ਦੇ ਵਿੱਚ ਜਿੱਤ ਕੇ ਪਾ ਕੇ ਦੇਵਾਂਗੀ ਤੇ ਇੱਥੇ ਫਤਿਹਗੜ੍ਹ ਸਾਹਿਬ ਤੋਂ ਪੂਰੇ ਮਿਹਨਤ ਨਾਲ, ਸਾਰੇ ਦੇ ਸਹਿਯੋਗ ਨਾਲ ਅਸੀਂ ਇਸ ਪਾਰਟੀ ਦੇ ਮਜ਼ਬੂਤੀ ਲਈ ਕੰਮ ਕਰਾਂਗੇ।
ਕਿਹੜੀ ਪਾਰਟੀ ਜੀ?
ਭਾਰਤੀ ਜਨਤਾ ਪਾਰਟੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ ਜੀ?
ਪਬਲਿਕ ਨੂੰ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਕਿ ਅਸੀਂ ਜਿਸ ਤਰੀਕੇ ਦੇ ਨਾਲ ਅਸੀਂ ਇੱਥੇ ਮਤਲਬ ਇੰਨਾ ਕੁਛ ਦੇਖਦੇ ਹਾਂ ਕਿ ਦੂਸਰੀਆਂ ਪਾਰਟੀਆਂ ਦੇ ਦੁਆਰਾ ਜਿਵੇਂ ਬਹੁਤ ਹੁਣ ਜਿਵੇਂ ਹੁਣ ਦੀ ਸਰਕਾਰ ਹੈਗੀ ਹੈ, ਜੋ ਜਿਸ ਤਰੀਕੇ ਦੇ ਨਾਲ ਹੁਣ ਇੰਨੀ ਅਰਾਜਕਤਾ ਫੈਲੀ ਹੋਈ ਹੈ, ਕਦੇ ਕੁੱਟ ਮਾਰ ਕੁਛ ਚੱਲ ਰਹੀ ਹੈਗੀ ਹੈ, ਜੇ ਆਪਾਂ ਇਹ ਇਸੀ ਤਰੀਕੇ ਨਾਲ ਸੋਚ ਸੋਚ ਕੇ ਚੱਲਦੇ ਰਹੀਏ ਕਿ ਵੀ ਹਾਂ ਵੀ ਅਸੀਂ ਮਤਲਬ ਇਹੋ ਜਿਹੀਆਂ ਸਰਕਾਰਾਂ ਬਣਾਈ ਜਾਵਾਂਗੇ ਪੰਜਾਬ ਦੇ ਵਿੱਚ, ਤਾਂ ਕੀ ਅਸੀਂ ਉਸ ਚੀਜ਼ ਨੂੰ ਅੱਗੇ ਮੂਵ ਕਰ ਪਾਵਾਂਗੇ, ਲੋਕਾਂ ਲਈ ਅਸੀਂ ਕੰਮ ਕਰ ਪਾਵਾਂਗੇ? ਇਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ। ਸਾਨੂੰ ਚਾਹੀਦੀ ਹੈ ਇਸ ਵੇਲੇ ਭਾਜਪਾ ਸਰਕਾਰ ਪੰਜਾਬ ਦੇ ਵਿੱਚ, ਜੋ ਕਿ ਸਾਡੇ ਲਈ ਇੱਕ ਫਾਇਦੇਮੰਦ ਹੋਵੇ, ਪੰਜਾਬ ਲਈ ਫਾਇਦੇਮੰਦ ਹੋਵੇ, ਇੰਡਸਟਰੀ ਆਵੇ ਇੱਥੇ, ਇੱਕ ਉਦਯੋਗ ਹੋਵੇ, ਕਿਉਂਕਿ ਉਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ। ਅਸੀਂ ਸਾਡੇ ਬੱਚੇ ਬਾਹਰ ਜਾਈ ਜਾਂਦੇ ਨੇ, ਇੱਥੇ ਕੋਈ ਰਹਿਣ ਨੂੰ ਨਹੀਂ ਤਿਆਰ ਹੈਗਾ। ਆਪਾਂ ਇੱਕ ਚੀਜ਼ ਨੂੰ ਸੋਚ ਲੈਂਦੇ ਹਾਂ, ਦੂਜੇ ਪਾਸੇ ਅਸੀਂ ਭੁੱਲ ਜਾਂਦੇ ਹਾਂ। ਸੋ ਇਸ ਕਰਕੇ ਸਾਨੂੰ ਇੱਥੇ ਹਰੇਕ ਸ਼ਹਿਰ ਲਈ, ਹਰੇਕ ਪਿੰਡ ਲਈ ਸਾਨੂੰ ਇੱਕ ਇਹੋ ਜਿਹਾ ਵਾਤਾਵਰਨ ਚਾਹੀਦਾ ਹੈ ਜਿਹਦੇ ਵਿੱਚ ਸਾਨੂੰ ਮਤਲਬ ਸਰਕਾਰ ਵੱਲੋਂ ਪੂਰਾ ਸਹਿਯੋਗ ਹੋਵੇ। ਸਾਡੀ ਭਾਰ ਭਾਰਤ ਸਰਕਾਰ ਹੈਗੀ ਆ, ਸਾਰੇ ਇੱਥੇ ਆਯੁਸ਼ਮਾਨ ਸਕੀਮ ਚੱਲ ਰਹੀ ਹੈਗੀ ਹੈ, ਕਿੰਨੀਆਂ ਸਕੀਮਾਂ ਚੱਲ ਰਹੀਆਂ ਨੇ, ਈਵਨ ਕਿ ਸਾਡੇ ਜਿਹੜੀਆਂ ਗੈਸ ਦੀਆਂ ਲੈ ਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਹੈਗੀਆਂ, ਉਹਨਾਂ ਲਈ ਵੀ ਪੂਰੀਆਂ ਸਕੀਮਾਂ ਹੈਗੀਆਂ ਨੇ। ਅਸੀਂ ਉਹ ਘਰ ਘਰ ਜਾ ਕੇ ਪਿੰਡਾਂ 'ਚ ਵੀ ਅਸੀਂ ਉਹਦੀ ਪ੍ਰਚਾਰ ਕੀਤਾ ਹੈਗਾ। ਪਰ ਜਿਸ ਹਾਲਾਤ ਦੇ ਨਾਲ ਇਹਦਾ ਮਤਲਬ ਜਿਸ ਤਰੀਕੇ ਨਾਲ ਸਾਡੀ ਜੋ ਸੈਂਟਰ ਦੀ, ਕੇਂਦਰ ਦੀ ਸਰਕਾਰ ਦੁਆਰਾ ਜੋ ਵੀ ਇੱਥੇ ਚੀਜ਼ਾਂ ਆਉਂਦੀਆਂ ਨੇ ਪੰਜਾਬ 'ਚ, ਉਹਨਾਂ ਨੂੰ ਵਿੱਚ ਵਿਚਾਲੇ ਰੋਕ ਕੇ ਦੂਜੀਆਂ ਜਿਹੜੀਆਂ ਪਾਰਟੀਆਂ ਹੈਗੀਆਂ, ਉਹ ਇਹਨਾਂ ਨੂੰ ਕੁਛ ਹੋਰ ਹੀ ਬਣਾ ਦਿੰਦੀਆਂ ਨੇ ਵੀ ਅਸੀਂ ਕੁਛ ਗਲਤ ਕਰ ਰਹੇ ਹਾਂ ਜਾਂ ਕਿਸ ਤਰ੍ਹਾਂ ਹੈ। ਜਿਸ ਲਈ ਮੈਂ ਇਸ ਚੀਜ਼ ਲਈ ਅਸੀਂ ਮਤਲਬ ਬਤੌਰ ਮੈਂ ਭਾਜਪਾ ਦੇ ਵਿੱਚ ਹੈਗੀ ਹਾਂ, ਮਤਲਬ ਅਸੀਂ ਇਸ ਚੀਜ਼ ਲਈ ਅਸੀਂ ਬਹੁਤ ਨਿਰਾਸ਼ਾ ਮਹਿਸੂਸ ਕਰਦੇ ਹਾਂ, ਕਿਉਂਕਿ ਲੋਕ ਡਿਵੈਲਪਮੈਂਟ ਵੱਲ ਨੂੰ ਹੋ ਹੀ ਨਹੀਂ ਪਾ ਰਹੇ, ਕਿਉਂਕਿ ਦੂਸਰੀਆਂ ਪਾਰਟੀਆਂ ਦਾ ਇੱਕ ਤਰ੍ਹਾਂ ਦੇ ਨਾਲ ਜੇ ਜਦ ਤੱਕ ਅਸੀਂ ਦਰਕਿਨਾਰ ਨਹੀਂ ਕਰਾਂਗੇ। ਹੁਣ ਕਾਂਗਰਸ ਸੀਗੀ ਪਿਛਲੀ ਵਾਰੀ, ਕੀ ਉਹਨਾਂ ਨੇ ਕੀਤਾ ਤੁਹਾਡੇ ਸਾਹਮਣੇ ਹੈ ਸਾਰਾ ਕੁਛ। ਉਹਨਾਂ ਨੇ ਜੋ ਵੀ ਕੁਛ ਕੀਤਾ, ਇਲੀਗਲ ਮਾਈਨਿੰਗ ਚੱਲੀਆਂ, ਹੁਣ ਉਹ ਇਹਨਾਂ ਨੂੰ ਭੰਡੀ ਜਾਂਦੇ ਆ। ਉਹ ਇੱਕ ਜਿਹੜਾ ਇੱਕ ਜਾਂਦਾ, ਦੂਜਾ ਆ ਜਾਂਦਾ। ਸੋ ਇਸ ਕਰਕੇ ਸਾਨੂੰ ਖੜ੍ਹਨ ਦੀ ਲੋੜ ਹੈ ਅਤੇ ਸਾ ਲੋਕਾਂ ਲਈ ਖੜ੍ਹਨ ਦੀ ਲੋੜ ਹੈਗੀ ਹੈ। ਸਾਡੀ ਸਾਡੀ ਜਿਹੜੀ ਪਾਰਟੀ ਹੈਗੀ ਹੈ ਭਾਜਪਾ ਪਾਰਟੀ, ਉਹ ਹੋਰਾਂ ਸਟੇਟਾਂ ਵਿੱਚ ਵੀ ਖੜ੍ਹੀ ਹੈ ਔਰ ਕਿੰਨੇ ਵਧੀਆ ਡਿਵੈਲਪਮੈਂਟਸ ਹੋ ਰਹੀਆਂ ਨੇ, ਗੁਜਰਾਤ 'ਚ ਹੋਈ ਹੈ, ਫਿਰ ਯੂਪੀ 'ਚ ਹੋਈ ਹੈ। ਸੋ ਇਸੇ ਤਰੀਕੇ ਨਾਲ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਇੱਥੇ ਵੀ ਇਹੀ ਡਿਵੈਲਪਮੈਂਟ ਕਰੀਏ।